ਨਾਨਕ ਸਾਹਿਬ ਨੇ ਥਾਂ ਥਾਂ ਦੇ ਉੱਪਰ ਜਾ ਕੇ ਜਾਤਾਂ ਪਾਤਾਂ ਦਾ ਬਹੁਤ ਖੰਡਨ ਕੀਤਾ ਹੈ। ਪ੍ਰੈਕਟੀਕਲ ਰੂਪ ਦੇ ਵਿੱਚ ਕਿੱਦਾਂ ਕੀਤਾ ਜਾਏ ਪਾਤਸ਼ਾਹ? ਸਾਡਿਆਂ ਤਾਂ ਪਿੰਡਾਂ ਦੀ ਬਣਤਰ ਹੀ ਇਸ ਤਰੀਕੇ ਦੀ ਹੈ। ਸ਼ਹਿਰਾਂ ਦੇ ਵਿੱਚ ਰਹਿਣ ਵਾਲੇ ਇੰਨਾ ਨਹੀਂ ਜਾਣਦੇ, ਪਰ ਪਿੰਡਾਂ ਦੇ ਵਿੱਚ ਜੇ ਕਦੇ ਜਾਓਗੇ ਤਾਂ ਵੇਖਿਓ ਪਿੰਡਾਂ ਦੀ ਬਣਤਰ ਕਿੱਦਾਂ ਦੀ ਹੁੰਦੀ ਹੈ। ਪਿੰਡ ਦੇ ਵਿੱਚ ਵੜੋਗੇ ਤਾਂ ਇੱਕ ਪਾਸੇ ਦੀ ਜਿਹੜੀ ਸੜਕ ਹੈ ਨਾ, ਉਹ ਬੜੀ ਸੋਹਣੀ ਹੋਏਗੀ, ਵੱਡੀ ਸੜਕ ਹੋਏਗੀ ਔਰ ਉੱਥੇ ਸਾਰੇ ਵੱਡੇ ਵੱਡੇ ਘਰ ਹੋਣਗੇ ਟਰੈਕਟਰਾਂ ਟਰਾਲੀਆਂ ਵਾਲੇ। ਉਸੇ ਪਿੰਡ ਦੇ ਦੂਜੇ ਪਾਸੇ ਦੀ ਸੜਕ ਤੇ ਨੂੰ ਜਾਓਗੇ ਨਾ, ਤੇ ਉਹ ਸੜਕ ਪੱਕੀ ਵੀ ਨਹੀਂ ਹੋਏਗੀ, ਜ਼ਿਆਦਾਤਰ ਖੜੰਜਾ ਹੀ ਬਣਿਆ ਹੋਏਗਾ। ਕਿਤੇ ਕਿਤੇ ਹੁਣ ਪੱਕੀਆਂ ਸੜਕਾਂ ਨੇ, ਨਹੀਂ ਤਾਂ ਇੱਟਾਂ ਦੀ ਸੜਕ ਹੋਏਗੀ ਔਰ ਉੱਥੇ ਸਾਰੇ ਛੋਟੇ ਛੋਟੇ ਘਰ ਹੋਣਗੇ। ਇਹ ਬਣਤਰ ਹੈ ਪਿੰਡਾਂ ਦੀ। ਪਿੰਡਾਂ ਦੀ ਬਣਤਰ ਹੈ ਜਾਤਾਂ ਦੇ ਆਧਾਰ ਦੇ ਉੱਪਰ। ਘੁਮਿਆਰ ਜਾਤ ਦੇ ਘਰ ਇੱਕ ਪਾਸੇ, ਜੱਟਾਂ ਦੇ ਘਰ ਇੱਕ ਪਾਸੇ, ਤਰਖਾਣਾ।